ਆਪਣੇ ਵੱਲੋਂ ਬੇਨਤੀ ਕਰਦਾ ਬਾਦਲ ਪਰਿਵਾਰ ਵੱਲੋਂ ਇੱਕ ਡਰਾਮਾ ਖੇਡਿਆ ਗਿਆ ਉਹ ਡਰਾਮਾ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਵੱਲੋਂ ਬਣਾਏ ਜਥੇਦਾਰ ਨੂੰ ਮਾਫੀ ਦੇ ਸਬੰਧ ਵਿੱਚ ਆ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਗੁਰਮਖੋ ਮਾਫੀ ਦੀ ਕੁ ਹੱਦ ਹੁੰਦੀ ਹੈ ਸੰਨ 77 ਦੀ ਵਿਸਾਖੀ ਤੋਂ ਲੈ ਕੇ ਕਰਕੇ ਅੱਜ ਦੇ ਦਿਨ ਤੱਕ ਵਾਗੜ ਪਰਿਵਾਰ ਨੇ ਬਿਆਨਤ ਪਾਪ ਕੀਤਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਰਾਜ ਸਤਾ ਦੇ ਦੌਰਾਨ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਈ ਅਨੇਕਾਂ ਥਾਵਾਂ ਤੇ ਧਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕੋਥੀਆਂ ਗੁਟਕੇ ਸਾਹਿਬ ਦੀ ਨਿਰਾਦਰ ਕੀਤੀ ਗਈ ਆ ਇਹ ਨਿਰਾਦਰੀ ਮਾਫੀ ਦੇ ਹੱਕਦਾਰ ਨਹੀਂ ਜਿਨ੍ਹਾਂ ਨੇ ਬਾਦਲ ਰਾਜ ਦੇ ਵਿੱਚ ਰਹਿ ਕਰਕੇ ਸਤਾ ਦਾ ਆਨੰਦ ਮਾਣਿਆ ਉਹਨਾਂ ਕਿਸੇ ਵੀ ਅਧਿਕਾਰੀ ਨੂੰ ਭਾਵੇਂ ਉਹ ਮੰਤਰੀ ਸੀ ਭਾਵੇਂ ਇਹਨਾਂ ਦਾ ਕੋਈ ਖੈਰਖਵਾ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ ਜੇ ਮਾਫੀ ਦੀ ਆਪਾਂ ਮਿਸਾਲ ਦੁਬਾਰਾ ਦਿਰਾਉਣਾ ਚਾਹੁੰਦੇ ਆ ਇਹ ਮਾਫੀ ਆਪਣੇ ਦੌਰਾਨ ਪੰਜਵੇਂ ਪਾਥਾ ਨੂੰ ਸ਼ਹੀਦੀ ਕਰਨ ਵਾਲੇ ਚੰਦੂ ਪਾਪੀ ਨੇ ਵੀ ਮੰਗੀ ਹੋਣੀ ਆ ਛੋਟੇ ਸਹਿਬ ਜਾਨ ਨੂੰ ਫੜਾਉਣ ਅਤੇ ਸ਼ਹੀਦ ਕਰਾਉਣ ਵਾਲੇ ਗੰਗੂ ਪਾਪੀ ਨੇ ਵੀ ਮਾਫੀ ਮੰਗੀ ਹੋਣੀ ਆ ਗੁਰਮਖੋ ਇਹ ਮਾਫੀ ਦੀ ਕੁਝ ਹੱਦ ਹੁੰਦੀ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਿਆਦਵੀ ਕਰਦਾ ਕਰਵਾਉਂਦਾ ਜਾਂ ਕਰਨ ਬਾਣਿਆਂ ਦੀ ਹਮਾਇਤ ਕਰਦਾ ਉਹਨੂੰ ਕਦੇ ਵਾਸਤੇ ਮਾਫੀ ਨਾ ਤਾਂ ਪਹਿਲਾਂ ਹੀ ਦਿੱਤੀ ਗਈ ਆ ਨਾ ਹੁਣ ਦਿੱਤੀ ਜਾਵੇ ਜੇ ਕਿਸੇ ਪ੍ਰੇਮੀ ਨੇ ਨਸ਼ਾ ਸਤਾ ਦੇ ਨਸ਼ੇ ਵਿੱਚ ਆ ਕਰਕੇ ਇਹਨਾਂ ਨੂੰ ਮਾਫੀ ਦੇਣ ਦਾ ਹਿਆ ਕੀਤਾ ਸਿੱਖ ਪੰਥ ਸਿੱਖ ਕਾਮ ਉਹਦਾ ਡਟ ਕੇ ਵਿਰੋਧ ਕਰੇਗੀ ਮੈਂ ਆਪਣੇ ਵੱਲੋਂ ਸਮੂਹ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਪਿਤਾ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਤੇ ਸਾਹਿਬ ਜੀ ਦੇ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਬਖਸ਼ਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੇ ਉਹ ਸਾਡੀ ਪ੍ਰਭੂ ਸਤਾ ਦਾ ਪ੍ਰਤੀਕ ਹੈ ਇਸੇ ਤਰ੍ਹਾਂ ਸਾਡੇ ਵੱਡ ਵਡੇਰਿਆਂ ਪੁਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਸਿੱਖ ਕੌਮ ਵਾਸਤੇ ਸਿੱਖ ਕੌਮ ਦੀ ਅਗਵਾਈ ਕਰਨ ਵਾਸਤੇ ਇੱਕ ਰਾਜਨੀਤਿਕ ਇੱਕ ਧਾਰਮਿਕ ਜਥੇਬੰਦੀ ਖੜੀ ਕੀਤੀ ਇਹਨਾਂ ਦੇ ਉੱਪਰ ਸਾਰਿਆਂ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਵੀ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਆਪਣੇ ਧਰਮ ਆਪਣੇ ਧੜੇ ਨਾਲੋਂ ਧਰਮ ਨੂੰ ਪੈੜ ਦੇ ਆਧਾਰ ਤੇ ਆ ਕਰਕੇ ਆਓ ਆਪਾਂ ਰਲ ਮਿਲ ਕਰਕੇ ਸ੍ਰੀ ਅਕਾਲ ਤਖਸੈ ਨੂੰ ਆਜ਼ਾਦ ਕਰਾਈਏ ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਈਏ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਈਏ ਜੇ ਆਪਾਂ ਧਰਮ ਦੇ ਨਾਲੋਂ ਧੜੇ ਨੂੰ ਜ਼ਿਆਦਾ ਪੈੜ ਦੇ ਆਧਾਰ ਤੇ ਲਿਆ ਗੁਰਮਖੂ ਆਉਣ ਵਾਲੇ ਸਾਹਮੇ ਵਿੱਚ ਸਾਡੀਆਂ ਪੀੜ੍ਹੀਆਂ ਸਾਡੇ ਉੱਪਰ ਕਿੰਤੂ ਤੇ ਤਰ੍ਹਾਂ-ਤਰ੍ਹਾਂ ਦੇ ਸਵਾਲ ਕਰਨਗੀਆਂ ਆਓ ਆਪਾਂ ਧੜੇ ਨਾਲੋਂ ਧਰਮ ਨੂੰ ਪੈੜ ਦੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਯਾਦ ਕਰਾਈਏ ਇੱਕ ਡਰਾਮਾ ਖੇਡਿਆ ਗਿਆ ਉਹ ਡਰਾਮਾ Subscribe to One India channel and never miss an update.